ਸਾਰੰਗ ਪਾਣੀ ਰਾਮ ਕਬੀਰਾ ਏਕ ਭਏ ਹੈ ਕੋਇ ਨਾ ਸਕੈ ਪਛਾਨੀ। ਫਿਰ ਸਾਧੂ ਦੀ ਸੰਗਤ ਕਰਕੇ, ਉਹਦੇ ਬੋਲਾਂ ਕਰਕੇ, ਉਹਦੀ ਸੰਗਤ ਵਿੱਚ ਰਹਿਣ ਨਾਲ ਹੀ ਕਈ ਵਾਰ ਕਰਮ ਭਾਗ ਬਦਲ ਜਾਂਦੇ। ਸੱਜਣ ਤੁਹਾਨੂੰ ਕੀਰਤਨ ਸੁਣਾ ਕੇ ਗਏ ਨੇ, ਸਰਸੇ ਤੋਂ ਆਏ ਬੈਠੇ ਨੇ। ਸੱਜਣੋਂ, ਗਾ ਕੇ ਤਾਂ ਕਿਤਿਓਂ ਵੀ ਪੈਸੇ ਮਿਲ ਜਾਂਦੇ ਨੇ। ਵੱਡੇ ਵੱਡੇ ਕਲਾਕਾਰ ਕਦੇ ਮਜ਼ਾਰਾਂ ਤੇ ਗਾਉਂਦੇ ਨੇ, ਕਦੇ ਕਿਸੇ ਦੀਆਂ ਕਬਰਾਂ ਤੇ ਗਾਉਂਦੇ ਨੇ, ਲੱਖਾਂ ਰੁਪਈਆ ਲੈ ਜਾਂਦੇ ਨੇ। ਗਾ ਕੇ ਪੈਸਾ ਕਿਤਿਓਂ ਵੀ ਮਿਲ ਸਕਦਾ ਹੈ, ਦੁਨਿਆਵੀ ਧਨ ਜਾਂ ਕਮਾਈ ਪੈਸਾ ਗਾ ਕੇ ਕਿਤਿਓਂ ਕਮਾਇਆ ਜਾ ਸਕਦਾ ਹੈ, ਪਰ ਯਾਦ ਰੱਖਿਓ ਅੰਦਰ ਦਾ ਸਕੂਨ ਤੇ ਸੱਚ ਦਾ ਜੀਵਨ ਕਿਸੇ ਸਾਧੂ ਦੀ ਸੰਗਤ ਚੋਂ ਹੀ ਮਿਲਦਾ ਹੈ। ਗਾਉਂਦੇ ਹੁੰਦੇ ਨਹੀਂ ਉਹ। ਔਰ ਜਿਨ੍ਹਾਂ ਬੰਦਿਆਂ ਦੀ ਉਹ ਸੰਗਤ ਵਿੱਚ ਰਹੇ, ਮੈਂ ਨਾਮ ਨਹੀਂ ਉਹ ਲੈਣਾ ਸੱਜਣੋ, ਉਹ ਦੇਹ ਧਾਰੀਆਂ ਦੀ ਸੰਗਤ ਵਿੱਚ ਦੇਹ ਧਾਰੀਆਂ ਦੀ ਵਡਿਆਈ ਕਰਦੇ ਰਹੇ। ਵਕਤ ਆਇਆ ਜਿੱਦਣ ਸੱਚ ਦੀ ਵਡਿਆਈ ਕਰਨ ਲਾਇਆ ਨਾ ਕਿਸੇ ਨੇ, ਉਦਣ ਅੰਦਰ ਦਾ ਸਕੂਨ ਹੀ ਉਹਨਾਂ ਨੂੰ ਉਦੋਂ ਪ੍ਰਾਪਤ ਹੋਇਆ ਜਦੋਂ ਸੱਚ ਦੀ ਵਡਿਆਈ ਕਰਨ ਲੱਗੇ। ਔਰ ਜਿਨ੍ਹਾਂ ਲਾਇਆ ਉਹ ਚਿਤਾਰਦੇ ਨਹੀਂ ਬੈਠੇ ਨੇ ਬਾਬਾ ਨਰਿੰਦਰ ਸਿੰਘ ਜੀ, ਜਿਨ੍ਹਾਂ ਕਿਹਾ ਛੱਡ ਦਿਓ ਇਹ ਸਰੀਰਾਂ ਦੀ ਵਡਿਆਈ, ਸਰੀਰ ਮਰ ਜਾਂਦੇ ਨੇ, ਗੁਰੂ ਨਾਨਕ ਦੀ ਵਡਿਆਈ ਕਰੋ ਜਿਨ੍ਹਾਂ ਦੀ ਵਡਿਆਈ ਪੂਰੇ ਜਗਤ ਵਿੱਚ ਹੈ। ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਬੰਦਿਆਂ ਦੀ ਵਡਿਆਈ ਕਰਕੇ ਤੁਹਾਨੂੰ ਪੈਸਾ ਮਿਲ ਜਾਣਾ ਹੈ, ਰੱਬ ਦੀ ਵਡਿਆਈ ਕਰੋਗੇ ਦੁਨਿਆਵੀ ਕਾਰਜ ਵੀ ਕੋਈ ਨਹੀਂ ਰੁਕਣਾ ਤੇ ਸੱਜਣੋਂ ਜਨਮ ਵੀ ਸਫਲ ਹੋ ਜਾਣਾ ਹੈ। ਔਰ ਫਿਰ ਉਹਨਾਂ ਕਿਹਾ ਖੰਡੇ ਬਾਟੇ ਦੀ ਪੌਲ ਛਕੋ। ਛਕੀ ਉਹਨਾਂ ਪੌਲ, ਮੁਸ਼ਕਲ ਆਈਆਂ, ਅੱਜ ਤੱਕ ਕਈ ਕੇਸ ਚੱਲਦੇ ਨੇ ਉਹਨਾਂ ਤੇ ਗੁਰਦੁਆਰੇ ਦੇ। ਪਰ ਸਾਧੂ ਦੀ ਸੰਗਤ ਹੀ ਕਿਸੇ ਨੂੰ ਪ੍ਰੇਰ ਸਕਦੀ, ਨਹੀਂ ਤਾਂ ਚਿੱਤ ਵਿੱਚ ਆਉਂਦਾ ਪੈਸੇ ਹੀ ਲੈਣੇ ਨੇ, ਪੈਸੇ ਤਾਂ ਉਹ ਵਾਧੂ ਦਿੰਦੇ ਨੇ, ਪੈਸੇ ਤਾਂ ਸਗੋਂ ਉਹ ਬੰਦੇ ਵਾਧੂ ਦਿੰਦੇ ਨੇ। ਪਰ ਸੱਜਣੋਂ ਜਿਹੜਾ ਗੁਰੂ ਵਾਲਾ ਬਣ ਕੇ ਸਕੂਨ ਮਿਲਦਾ ਉਹ ਇਕੱਲਾ ਪੈਸਿਆਂ ਨਾਲ ਨਹੀਂ ਜੇ ਮਿਲਦਾ। ਜਿਹੜਾ ਅੰਮ੍ਰਿਤ ਵੇਲੇ ਗੁਰੂ ਨਾਨਕ ਦੀ ਜਪਜੀ ਸਾਹਿਬ ਪੜ੍ਹ ਕੇ ਤੁਹਾਨੂੰ ਸਕੂਨ ਮਿਲਣਾ, ਉਹ ਹੋਰ ਚੀਜ਼ਾਂ ਚੋਂ ਨਹੀਂ। ਸਾਧੂ ਦੂਜਿਆਂ ਦਾ ਭਲਾ ਕਰਨ ਵਾਸਤੇ ਉਹਦੀ ਡਿਊਟੀ ਲੱਗੀ ਹੋਈ ਹੈ, ਉਹਦੇ ਵੱਸ ਨਹੀਂ ਹੈ ਉਹ ਚੀਜ਼ਾਂ, ਇਹ ਸੁਤੇ ਸਿੱਧ ਹੁੰਦਾ ਹੈ। ਸੱਜਣ ਇੱਥੇ ਬਨੂੜ ਤੋਂ ਬੈਠੇ ਨੇ, ਬਾਬਾ ਜੀ ਬੈਠੇ ਨੇ, ਬਾਬਾ ਗੁਰਦੇਵ ਸਿੰਘ, ਉੱਥੇ ਸੇਵਾ ਬਾਬਾ ਜੀ ਦੀ, ਬਾਬਾ ਨਰਿੰਦਰ ਸਿੰਘ ਉਹਨਾਂ ਦੀ। ਔਰ ਸਾਧ ਸੰਗਤ ਬਚਪਨ ਤੋਂ ਬੱਚਾ ਸੇਵਾ ਕਰਦਾ ਰਿਹਾ। ਜਿਵੇਂ ਆਹ ਨੌਜਵਾਨ ਬੱਚੇ ਹੁਣ ਆਏ ਬੈਠੇ ਨਾ, ਜਿਨ੍ਹਾਂ ਦੇ ਮਾਂ ਪਿਓ ਸੇਵਾ ਕਰਦੇ ਉਹ ਬੱਚਿਆਂ ਨੂੰ ਵੀ ਨਾਲ ਲਿਆਉਂਦੇ। ਨੌ ਦਸ ਸਾਲ ਤੋਂ ਉਹ ਮਾਂ ਪਿਓ ਨਾਲ ਆਉਂਦਿਆਂ ਸੇਵਾ ਕਰਦਾ ਰਿਹਾ। ਬਾਬਾ ਸ਼ੀਸ਼ਾ ਸਿੰਘ ਉਹਨਾਂ ਦੇ ਵਕਤ ਤੋਂ ਸੇਵਾ ਨਿਭਾਉਂਦੇ ਰਹੇ ਪਰਿਵਾਰ। ਸੇਵਾ 'ਚ ਬਚਪਨ ਤੋਂ ਆਉਂਦੇ ਆਉਂਦਿਆਂ ਬੱਚਾ ਜਵਾਨ ਹੋ ਗਿਆ। ਇੱਕ ਦਿਨ ਫਿਰ ਘਟਨਾ ਘਟੀ, ਬੜਾ ਜ਼ਬਰਦਸਤ ਐਕਸੀਡੈਂਟ ਹੋਇਆ, ਉਹ ਨੌਜਵਾਨ ਬੱਚਾ ਕੋਮਾ 'ਚ ਚਲਾ ਗਿਆ।
ਜਿਹਦਾ ਬੱਚਾ ਐਕਸੀਡੈਂਟ ਹੋ ਕੇ ਭਰ ਜਵਾਨੀ 'ਚ ਕੋਮਾ ਚਲਾ ਜਾਏ, ਉਹ ਮਾਂ ਪਿਓ ਨੂੰ ਪੁੱਛਿਆ ਜਾਣੀਏ। ਐਵੇਂ ਆਪਾਂ ਕਹਿ ਦਿੰਨੇ ਰੱਬ ਦਾ ਭਾਣਾ, ਰੱਬ ਦਾ ਭਾਣਾ, ਮੰਨਣਾ ਬਹੁਤ ਔਖਾ ਹੈ। ਇਹ ਗੱਲਾਂ ਕਹਿਣੀਆਂ ਸੌਖੀਆਂ ਨੇ, ਜਿੱਤੇ ਵਰਤਦੀ ਉਹਨੂੰ ਪੁੱਛ ਕੇ ਵੇਖਿਓ ਕੀ ਹੁੰਦਾ। ਉਹ ਬੱਚਾ ਕੋਮਾ ਵਿੱਚ ਚਲਾ ਗਿਆ। ਫਿਰ ਸਾਧ ਸੰਗਤ, ਗੁਰੂ ਦੇ ਪਿਆਰ ਵਾਲੇ ਸਿੱਖਾਂ ਕਿਹਦੇ ਕੋਲ ਰੋਣਾ ਹੁੰਦਾ ਹੈ? ਦੱਸੋ। ਜਿਹੜਾ ਗੁਰੂ ਵਾਲਾ ਹੈ ਉਹ ਕਿਹਦੇ ਕੋਲ ਰੋਂਦਾ ਹੈ? ਉਹਨੇ ਆਪਣਾ ਦੁੱਖ ਜਾਂ ਆਪਣੇ ਗੁਰੂ ਕੋਲ ਰੋਣਾ ਹੈ ਜਾਂ ਫਿਰ ਕਿਸੇ ਗੁਰੂ ਦੇ ਪਿਆਰਿਆਂ ਕੋਲ ਰੋਣਾ ਕਿ ਆਹ ਹੋਇਆ। ਹੋਰ ਕਿਹਦੇ ਕੋਲ ਰੋਣਾ? ਉਹ ਆਪਣਾ ਦੁੱਖ ਜਾਂ ਤਾਂ ਗੁਰੂ ਕੋਲ ਰੋਂਦਾ ਜਾਂ ਫਿਰ ਗੁਰੂ ਦੇ ਪਿਆਰਿਆਂ ਕੋਲ ਰੋਂਦਾ। ਉਹਨਾਂ ਗੁਰੂ ਅੱਗੇ ਅਰਦਾਸ ਕੀਤੀ। ਬੈਠੇ ਨੇ ਬਾਬਾ ਜੀ, ਬਾਬਾ ਨਰਿੰਦਰ ਸਿੰਘ ਜੀ ਨੂੰ ਕਹਿ ਦੀ ਇੰਨੀ ਸੇਵਾ ਬੱਚਾ ਬਚਪਨ ਤੋਂ ਕਰਦਾ, ਗੱਲ ਹੋ ਗਈ। ਕਹਿੰਦੇ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ। ਔਰ ਸਾਧ ਸੰਗਤ, ਜਿਹੜਾ ਬੱਚਾ ਕੋਮਾ ਵਿੱਚ ਪਿਆ ਸੀ, ਚਲੋ ਮੈਂ ਇਹ ਗੱਲ ਕਹਿਣੀ ਨਹੀਂ ਸੀ, ਕਈ ਵਾਰ ਲਾਈਵ ਚੱਲਦਾ ਲੋਕੀ ਹੋਰ ਪਾਸੇ ਲੈ ਜਾਂਦੇ ਨੇ। ਫਿਰ ਇਹਨਾਂ ਕੋਲ ਖੜ ਕੇ ਆਵਾਜ਼ ਮਾਰੀ ਨਾਂ ਲੈ ਕੇ, ਇੱਕ ਵਾਰ ਕਿਹਾ, ਦੋ ਵਾਰ ਕਿਹਾ, ਔਰ ਜਦੋਂ ਆਵਾਜ਼ ਮਾਰੀ, ਜਿਹਨੂੰ ਡਾਕਟਰ ਦੀਆਂ ਦਵਾਈਆਂ ਨਹੀਂ ਬੁਲਾ ਸਕੀਆਂ, ਉਹਨੂੰ ਰੱਬ ਦੇ ਪਿਆਰਿਆਂ ਦੀ ਆਵਾਜ਼ ਜਗਾ ਦਿੰਦੀ ਹੈ। ਤੀਜੀ ਆਵਾਜ਼ ਤੇ ਉਹ ਬੱਚੇ ਨੇ ਹੱਥ ਜੋੜ ਲਏ, ਉਹੀਓ ਬੱਚਾ ਬੋਲਦਾ, ਫਿਰ ਤੰਦਰੁਸਤ। ਇਹ ਤਾਂ ਸਾਨੂੰ ਸੱਚ ਗੱਲਾਂ ਬੰਦੇ ਜਿਉਂਦੇ ਬੈਠੇ ਨੇ ਤਾਂ ਸੁਣਾਉਣਾ ਪੈਂਦਾ, ਕਿਤੇ ਸ਼ਰਧਾ ਬਣ ਜਾਏ। ਉਹ ਸਿੱਖੋ ਯਾਦ ਰੱਖਿਓ, ਗੁਰੂ ਨਾਨਕ ਦੀ ਸਿੱਖੀ ਦੇ ਵਿਹੜੇ ਵਿੱਚ ਇੱਕੋ ਅੱਖ ਨਾਲ ਗੁਰੂ ਨਾਨਕ ਨੂੰ ਵੇਖਿਆ ਜਾ ਸਕਦਾ ਹੈ। ਉਹ ਅੱਖ ਸਿਰਫ ਸ਼ਰਧਾ ਦੀ ਅੱਖ ਹੈ। ਜਿੱਦਣ ਸ਼ਰਧਾ ਦੀ ਅੱਖ ਲੈ ਕੇ ਗੁਰੂ ਦੀ ਸਿੱਖੀ ਦੇ ਵਿਹੜੇ ਚ ਆਉਂਗੇ, ਇਸ ਸਿੱਖੀ ਦੇ ਵਿਹੜੇ ਚੋਂ ਗੁਰੂ ਨਾਨਕ ਦੇ ਦਰਸ਼ਨ ਹੋਣਗੇ। ਪਰ ਸ਼ਰਧਾ ਦੀ ਅੱਖ ਚਾਹੀਦੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ। ਸਮਾਂ ਸਮਾਪਤ ਹੋ ਗਿਆ। ਆਓ ਇੱਕ ਵਾਰ ਮਿਲ ਕੇ ਪਿਆਰ ਨਾਲ ਆ ਪੰਕਤੀ ਪੜ੍ਹੀਏ, ਫਿਰ ਸਮਾਪਤੀ ਹੈ। ਸਾਰੇ ਗੱਜ ਕੇ ਹਾਜ਼ਰੀ ਲਾਓ। ਕਿਉਂ ਆਪਾਂ ਸੇਵਾ ਨਹੀਂ ਕਰ ਸਕਦੇ, ਆਪਾਂ ਇੰਨਾ ਸਿਮਰਨ ਨਹੀਂ ਕਰ ਸਕਦੇ, ਪਰ ਜਿੰਨਾ ਚਿਰ ਆਪਾਂ ਬੈਠੇ ਕਿਤੇ ਅਰਦਾਸ ਕਰਿਓ, ਚਿੱਤ ਜੁੜ ਜਾਏ। ਇੱਕ ਨੁਕਤਾ ਹੋਰ ਕਹਿਣਾ, ਸੇਵਾ ਦੇ ਨਾਲ ਸਫਲ ਲਿਖਿਆ ਹੋਇਆ ਸ਼ਬਦ ਬਾਣੀ 'ਚ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਸਫਲ ਦਾ ਅਰਥ ਪਤਾ ਕੀ ਹੈ? ਫਲ ਸਮੇਤ। ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਅਰਥ ਕੀਤੇ, ਸਫਲ ਦਾ ਅਰਥ ਹੈ ਸਾ ਫਲ, ਫਲ ਸਮੇਤ। ਸੇਵਾ ਫਲ ਸਮੇਤ ਹੈ, ਜਿਹੜੀ ਸੇਵਾ ਕਰੋਗੇ ਉਹਦਾ ਫਲ ਜ਼ਰੂਰ ਮਿਲਦਾ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਅਕਸੰਮਲ ਭੰਨੇ। ਜੇ ਗੁਰੂ ਦਾ ਮਨ ਮੰਨ ਗਿਆ ਸੇਵਾ 'ਚ ਤਾਂ ਪਾਪ ਨਾਸ਼ ਹੋ ਜਾਂਦੇ। ਹੁਣ ਸਵਾਲ ਪੈਦਾ ਹੁੰਦਾ, ਗੁਰੂ ਦਾ ਮਨ ਕਿਵੇਂ ਮੰਨਣਾ?
ਸੇਵਾ ਹੋ ਰਹੀ ਹੈ, ਤੁਸੀਂ ਸੁਣਨ ਦੀ ਕਰ ਰਹੇ ਹੋ, ਅਸੀਂ ਕਥਾ ਕੀਰਤਨ ਦੀ ਸੇਵਾ ਕਰ ਰਹੇ ਹਾਂ, ਕੋਈ ਜੋੜਿਆਂ ਦੀ ਸੰਭਾਲ ਦੀ ਸੇਵਾ ਕਰਦਾ, ਕੋਈ ਲੰਗਰ ਬਣਾਉਣ ਦੀ ਸੇਵਾ ਕਰ ਰਿਹਾ, ਕੋਈ ਲੰਗਰ ਵਰਤਾਉਣ ਦੀ ਸੇਵਾ ਕਰ ਰਿਹਾ, ਇਹ ਸਾਰਿਆਂ ਦੀ ਸੇਵਾ। ਕੋਈ ਬਾਹਰ ਗੱਡੀਆਂ ਲਵਾਉਣ ਦੀ ਸੇਵਾ ਕਰ ਰਿਹਾ। ਪਰ ਸੇਵਾ ਤੇ ਸਤਿਗੁਰੂ ਦਾ ਮਨ ਮੰਨ ਜਾਏ, ਤੁਹਾਡੀ ਮੇਰੀ ਬਾਕੀ ਸਾਰੇ ਸੇਵਾਦਾਰਾਂ ਦੀ, ਸਤਿਗੁਰੂ ਦਾ ਮਨ ਮੰਨ ਜਾਏ, ਕੀ ਕਰਨਾ ਚਾਹੀਦਾ ਹੈ? ਸੁਣਿਓ, ਸਾਹਿਬ ਕਹਿੰਦੇ ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਮਹਾਰਾਜ ਸਤਿਗੁਰੂ ਦਾ ਮਨ ਕਿਵੇਂ ਮੰਨਦਾ ਹੈ? ਹਜ਼ੂਰ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਪੜੋ, ਜੇ ਕੋ ਕਰੇ ਚਿਤ, ਸਤਿਗੁਰੂ ਦਾ ਮਨ ਮੰਨਣਾ ਜੇ ਕੋ ਕਰੇ ਚਿੱਤ ਲਾਏ, ਜੇ ਕੋਈ ਚਿੱਤ ਲਾ ਕੇ ਸੇਵਾ ਕਰੇ। ਇਸ ਲਈ ਸਾਧ ਸੰਗਤ ਆਪਾਂ ਅਰਦਾਸ ਕਰਨੀ, ਆਪਣਾ ਚਿੱਤ ਲੱਗ ਜਾਏ, ਇੰਨੇ ਵਿੱਚ ਹੀ ਲਾਭ ਹੈ ਕਿ ਜਿੰਨੇ ਘੰਟੇ ਕਿਸੇ ਨੇ ਕੋਈ ਸੇਵਾ ਨਿਭਾਉਣੀ ਹੈ ਨਾ, ਸੁਣਨ ਦੀ, ਬਹਿਣ ਦੀ, ਗਾਉਣ ਦੀ, ਕੀਰਤਨ ਦੀ, ਜੋੜੇ ਸੰਭਾਲਣ ਦੀ, ਲੰਗਰ ਵਰਤਾਉਣ ਦੀ, ਲੰਗਰ ਬਣਾਉਣ ਦੀ ਜਾਂ ਬਾਹਰ ਗੱਡੀਆਂ ਲਵਾਉਣ ਦੀ, ਚਿੱਤ ਲੱਗ ਜਾਏ ਕਿਤੇ ਗੁਰੂ 'ਚ। ਸੇਵਾ ਕਰਦਿਆਂ ਕਰਦਿਆਂ ਚਿੱਤ ਲਾਓ। ਆਓ ਚਿੱਤ ਜੋੜ ਕੇ ਕਹੀਏ, ਫਿਰ ਸਮਾਪਤੀ ਹੈ। ਇੱਕ ਵਾਰ ਪਿਆਰ ਨਾਲ ਆਖੋ, ਸਦ ਬਲਿਹਾਰੈ ਜਾਉ ਤਿਨਾ ਕੈ, ਸਦ ਬਲਿਹਾਰੈ ਜਾਉ, ਸਦ ਬਲਿਹਾਰੈ ਜਾਉ ਤਿਨਾ ਕੈ, ਸਦ ਬਲਿਹਾਰੈ ਜਾਉ, ਸਦ ਬਲਿਹਾਰੈ
ਜਾਉ ਤਿਨਾ ਕੈ,
ਗੱਜ ਕੇ ਸਦ ਬਲਿਹਾਰੈ ਵਾਹ ਵਾਹ, ਸਦ ਬਲਿਹਾਰੈ
ਜਾਉ, ਜਾਉ ਤਿਨਾ ਕੈ, ਸਦ ਬਲਿਹਾਰੈ ਜਾਉ।
ਭੈਣੋ ਕਰਿਓ ਕਿਰਪਾ, ਸਦ ਬਲੇ ਵਾਹ ਵਾਹ। ਜੋ ਜਨ ਲੈ ਖਸਮ ਕਾ ਨਾਉ, ਜੋ ਜਨ ਲੈ ਖਸਮ ਕਾ ਨਾਉ, ਜੋ ਜਨ ਲੈ ਖਸਮ ਕਾ ਨਾਉ, ਜੋ ਜਨ
ਲੈ ਖਸਮ ਕਾ ਨਾਉ,
ਸਦ ਬਲਿਹਾਰੈ ਜਾਉ ਤਿਨਾ ਕੈ, ਸਦ ਬਲਿਹਾਰੈ ਜਾਉ, ਸਦ ਬਲਿਹਾਰੈ ਜਾਉ ਤਿਨਾ ਕੈ, ਸਦ ਬਲਿਹਾਰੈ ਜਾਉ, ਸਦ ਬਲਿ
ਬਲਿਹਾਰੈ ਜਾਉ ਤਿਨਾ ਕੈ, ਸਦ ਬਲਿਹਾਰੈ ਜਾਉ,
ਵਾਹ ਵਾਹ, ਸਦ
ਬਲਿਹਾਰੈ ਜਾਉ ਤਿਨਾ ਕੈ, ਹਾਰੇ
ਆਖੋ ਸਤਨਾਮ ਸ੍ਰੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਮੂਹ ਸੰਗਤਾਂ ਦਾ ਧੰਨਵਾਦ। ਸਟੇਜ ਤੇ ਸ਼ੋਭਿਤ ਸਮੂਹ ਆਏ ਮਹਾਂਪੁਰਸ਼ਾਂ ਦਾ, ਅਸਥਾਨਾਂ ਦੇ ਜਥੇਦਾਰਾਂ ਦਾ ਧੰਨਵਾਦ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਭਾਈ ਜਤਿੰਦਰ ਸਿੰਘ ਜੀ ਬੜੇ ਨੌਜਵਾਨ ਪਿਆਰੇ ਕੀਰਤਨੀਏ ਨੇ, ਸ਼ਰਧਾ ਵਾਲੇ ਨੇ, ਪ੍ਰੇਮ ਵਾਲੇ ਨੇ। ਜਿਹੜੀ ਡਿਊਟੀ ਬਾਬਾ ਜੀ ਇਹਨਾਂ ਦੀ ਲਾਉਂਦੇ ਫਿਰ ਇਹ ਟੱਚ ਰਹਿੰਦੇ। ਕੱਲ੍ਹ ਵੀ ਫੋਨ ਕੀਤਾ, ਭਾਈ ਸਾਹਿਬ ਇੰਨੇ ਵਜੇ ਟਾਈਮ ਹੈ। ਸਵੇਰੇ ਵੀ ਫੋਨ ਕੀਤਾ, ਭਾਈ ਸਾਹਿਬ ਇੰਨੇ ਵਜੇ ਟਾਈਮ ਹੈ। ਫਿਰ ਕੀਤਾ, ਭਾਈ ਸਾਹਿਬ ਚੱਲ ਪਏ, ਭਾਈ ਸਾਹਿਬ ਕਿੱਥੇ? ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ। ਸਤਿਗੁਰੂ ਕਿਰਪਾ ਕਰਨ, ਇਹਨਾਂ ਨੂੰ ਕੀਰਤਨ ਦੀ ਦਾਤ, ਚੜ੍ਹਦੀਆਂ ਕਲਾਂ ਬਖਸ਼ਣ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦ ਹੈ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਦਾ, ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀਆਂ ਵੱਲੋਂ, ਸੰਤ ਬਾਬਾ ਬਲਵਿੰਦਰ ਸਿੰਘ ਜੀਆਂ ਵੱਲੋਂ, ਸਮੂਹ ਸੰਪਰਦਾ ਦੇ ਜਥੇਦਾਰਾਂ ਵੱਲੋਂ ਜੀਓ ਆਇਆਂ ਧੰਨਵਾਦ। ਸੋ ਹੁਣ ਸਮਾਂ ਹੈ ਜਿਨ੍ਹਾਂ ਦੀ ਕਥਾ ਸਰਵਣ ਕੀਤੀ ਹੈ, ਗਿਆਨੀ ਜੀ ਨੇ ਜਪਣ ਵਾਲਿਆਂ ਦੀ ਵਡਿਆਈ ਕੀਤੀ ਹੈ। ਸੋ ਹੁਣ ਉਹਨਾਂ ਦੀ ਰਸਨਾ ਤੋਂ ਉੱਤਮ ਸ਼ਲੋਕ ਸਾਧ ਕੇ ਬਚਨ, ਅਮਲੀਕ ਲਾਲ ਇਹ ਰਤਨ ਸੁਨਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕ ਹੈ ਨਿਸਤਾਰ। ਬੇਅੰਤ ਜਥੇਦਾਰ ਮਹਾਂਪੁਰਸ਼ ਹਾਜ਼ਰੀਆਂ ਭਰ ਰਹੇ ਨੇ। ਸਰਬੱਤ ਨੂੰ ਜੀਓ ਆਇਆਂ। ਬਾਅਦ ਵਿੱਚ ਕਿਉਂ ਸਮਾਂ ਆਪਣੀ ਚਾਲ ਚੱਲਦਾ ਹੈ, ਮਹਾਂਪੁਰਸ਼ ਸਨਮਾਨ ਕਰਨਗੇ, ਸਭ ਦਾ ਹੀ ਨਾਮ ਲੈ ਕੇ ਫਿਰ ਸਨਮਾਨ ਹੋ ਜਾਏਗਾ। ਸੋ ਸਨਿਮਰ ਸਾਰੀ ਸੰਗਤ ਵੱਲੋਂ ਮਹਾਂਪੁਰਖ ਸ਼੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ ਜੀਆਂ ਨੂੰ ਬੇਨਤੀ ਕਰਦਾ, ਸੋ ਆਪ ਜੀ ਸਟੇਜ ਤੇ ਆ ਕੇ ਜਿੰਨਾ ਵੀ ਸਮਾਂ ਵੱਧ ਤੋਂ ਵੱਧ ਸੰਗਤ।